ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਇੱਕ ਵਚਨ ਹੋਰ ਸਾਨੂੰ ਕਿਹਾ ਪਤਾ ਕੀ ਕਹਿੰਦੇ ਕਿਸੇ ਉੱਤੇ ਹੱਸ ਰਿਆ ਨਾ ਉਹ ਚੰਗਾ ਹੋਇਆ ਇਹਦੇ ਨਾਲ ਵਿਗੜ ਗਿਆ ਇਹਦਾ ਕੰਮ ਖਰਾਬ ਹੋ ਗਿਆ ਕਹਿੰਦੇ ਐਵੇਂ ਨਾ ਹੰਕਾਰੀ ਹੋ ਇਹ ਕਿਸੇ ਦੀਆਂ ਕਮੀਆਂ ਵੇਖ ਕੇ ਹੱਸਨੇ ਕਿਸੇ ਦਾ ਨੁਕਸਾਨ ਵੇਖ ਕੇ ਹੱਸਦਾ ਉਹ ਸੱਜਣਾ ਕੱਲ ਨੂੰ ਉਹ ਚੀਜ਼ ਤੇਰੇ ਤੇ ਵੀ ਐਪਲੀਕੇਬਲ ਹੋ ਸਕਦੀ ਹੈ ਤੇਰੀ ਬੇੜੀ ਅਜੇ ਸਮੁੰਦਰ ਚ ਹੈ ਦੂਜਿਆਂ ਤੇ ਹੱਸਣ ਵਾਲਿਆ ਕੱਲ ਤੇਰੇ ਨਾਲ ਕੀ ਹੋਏਗਾ ਇਹਦਾ ਕੋਈ ਪਤਾ ਨਹੀਂ ਕਿਸੇ ਦਿਨ ਹੱਸੋ ਜੇ ਧਰਮੀ ਧਰਮੀ ਬੰਦਾ ਉਹ ਹੈ ਜਿਹੜਾ ਦੂਜੇ ਦਾ ਔਗਣ ਵੇਖ ਕੇ ਵੀ ਖੁਸ਼ ਨਹੀਂ ਹੁੰਦਾ ਉਹ ਕਹਿੰਦਾ ਉਹ ਜਦੋਂ ਕਿਸੇ ਦਾ ਔਗਣ ਵੇਖਦਾ ਉਹਦੇ ਅੰਦਰੋਂ ਅਰਦਾਸ ਨਿਕਲਦੀ ਹੈ ਵਾਹਿਗੁਰੂ ਮੈਨੂੰ ਬਚਾ ਕੇ ਰੱਖੇ ਹੈ ਵਾਹਿਗੁਰੂ ਸਾਨੂੰ ਬਚਾ ਕੇ ਰੱਖੇ ਜਦੋਂ ਕਿਸੇ ਦਾ ਕੋਈ ਨੁਕਸਾਨ ਹੋਵੇ ਉਹ ਖੁਸ਼ ਨਹੀਂ ਹੁੰਦੇ ਉਹ ਬੰਦੇ ਧਰਮੀ ਨੇ ਜਿਹੜਾ ਕਿਸੇ ਦੇ ਖੁਸ਼ ਹੋ ਕੇ ਹੱਸ ਰਿਹਾ ਹੈ ਪਾਤਸ਼ਾਹ ਕਹਿੰਦੇ ਤੇਰੇ ਨਾਲ ਵੀ ਹੋ ਸਕਦਾ ਪੜੋ ਬਚਨ ਕਦੇ ਕਿਸੇ ਦੀ ਕਮੀ ਤੇ ਨਾ ਹੱਸੋ ਕਦੇ ਕਿਸੇ ਦੇ ਬੱਚਿਆਂ ਦਾ ਕੋਈ ਨੁਕਸਾਨ ਹੋ ਜਾਏ ਕਦੇ ਨਾ ਹੱਸੋ ਕਦੇ ਕਿਸੇ ਬੰਦੇ ਦੀ ਬੇਇੱਜ਼ਤੀ ਹੋ ਜਾਏ ਕਦੇ ਨਾ ਹੱਸੋ ਮੈਂ ਸਵੇਰੇ ਵੀ ਬੇਨਤੀ ਕੀਤੀ ਜਿਹੜੇ ਬੰਦੇ ਜਿੱਤ ਦਾ ਜਸ਼ਨ ਢੋਲ ਵਜਾਵ ਜਾ ਕੇ ਮਨਾਉਂਦੇ ਨੇ ਜਿੱਦਣ ਹਾਰ ਦਾ ਸਾਹਮਣਾ ਕਰਨਾ ਪੈਂਦਾ ਹਾਰਟ ਅਟੈਕ ਨਾਲ ਮਰਦੇ ਨੇ ਉਹ ਬੰਦੇ ਇਸ ਲਈ ਜਿੱਤ ਨੂੰ ਇੰਨੇ ਉੱਚੇ ਲੈਵਲ ਤੇ ਨਾ ਲੈ ਜਾਓ ਹੰਕਾਰ ਵਿੱਚ ਕਿ ਹਾਰਨ ਲੱਗਿਆਂ ਤੁਹਾਨੂੰ ਹਾਰਟ ਅਟੈਕ ਹੋ ਜਾਏ ਕਹਿਣ ਤੋਂ ਪਹਿავ ਕਿਸੇ ਦੇ ਦੁੱਖ ਤੇ ਕਦੇ ਖੁਸ਼ੀ ਨਹੀਂ ਮਨਾਈ। ਇਹਨੂੰ ਪਾਤਸ਼ਾਹ ਨੇ ਬਚਨ ਪਿਆ। ਕਬੀਰ ਗਰਬ ਨਾ ਕੀਜੀਐ ਜਿਹਨੂੰ ਬਣੀ ਯਾਦ ਹੋਵੇ ਨਾਲ ਪੜਿਆ ਕਰੋ ਤੁਹਾਡੀ ਹਾਜ਼ਰੀ ਲਈ। ਕਬੀਰ ਗਰਬ ਨਾ ਕੀਜੀਐ ਰਮ ਕਨਹ ਸਿਐ ਕੋਇ। ਉਹ ਜੋ ਸੁਣਾਓ ਸਮੁੰਦਰ ਮੈਂ। ਕਿਆ ਹੋ ਜਨੋ ਕਿਆ ਹੋਏ ਕਹਿੰਦੇ ਤੇਰੀ ਬੀੜੀ ਅਜੇ ਸਮੁੰਦਰ ਚਾ ਕੱਲ ਤੇਰੇ ਨਾਲ ਕੀ ਹੋਣਾ ਕੀ ਪਤਾ ਐਵੇਂ ਨਾ ਕਿਸੇ ਦੇ ਹੱਸਿਆ ਕਰ ਦਇਆ ਕਪਾ ਸੰਤੋਖ ਸੋਤ ਜਤ ਗੰਢੀ ਸਤਵਟ ਤੇਰੇ ਅੰਦਰ ਦਇਆ ਪੈਦਾ ਹੋਣੀ ਚਾਹੀਦੀ ਦੂਜੇ ਦਾ ਦੁੱਖ ਵੇਖ ਕੇ ਦਇਆ ਪੈਦਾ ਕਰੋ ਅੰਦਰ ਦਇਆ ਹੈ ਤਾਂ ਧਰਮ ਹੈ ਕਿਉਂਕਿ ਧੌਲ ਧਰਮ ਦਇਆ ਦਾ ਪੂਤ ਸੰਤੋਖ ਥਾਪ ਰੱਖਿਆ ਜਿਨ ਸੋਤ ਅਗਲੀ ਗੱਲ ਮਨ ਚ ਸੰਤੋਖ ਹੋਣਾ ਚਾਹੀਦਾ ਜੋ ਰੱਬ ਨੇ ਦਿੱਤਾ ਠੀਕ ਕਿਸੇ ਵੱਲ ਵੇਖ ਕੇ ਨਾ ਸੜੋ ਜੇ ਕਿਸੇ ਦਾ ਬੱਚਾ ਬਾਹਰ ਚਲਾ ਗਿਆ ਪਾਗੇ ਸੜਨੇ ਰੱਬ ਨੇ ਤੁਹਾਨੂੰ ਕਿਰਦਾ ਇੱਥੇ ਦਿੱਤੀ ਇੱਕ ਦਿਨ ਤੁਹਾਡੇ ਵੀ ਚਲੇ ਜਾਣਗੇ ਜੇ ਕਿਸੇ ਦੀ ਕੋਠੀ ਬਣ ਗਈ ਸੜੋ ਨਾ ਇੱਕ ਦਿਨ ਤੁਹਾਡੀ ਵੀ ਬਣ ਜਾਏਗੀ ਪ੍ਰਸਾਦ ਸੰਗਤ ਜੇ ਕਿਸੇ ਵੱਲ ਵੇਖ ਕੇ ਸਾੜਾ ਪੈਦਾ ਹੁੰਦਾ ਹੈ ਇਹਦਾ ਮਤਲਬ ਬੰਦਾ ਧਰਮੀ ਨਹੀਂ ਉਹਦੇ ਆਪਣੇ ਕਰਮ ਨੇ ਬਾਈ ਸੰਤੋਖ ਜੋ ਰੱਬ ਨੇ ਦਿੱਤਾ ਠੀਕ ਹੈ ਜੇ ਅਰਦਾਸ ਪੂਰੀ ਹੋਵੇ ਤਮ ਹੀ ਠੀਕ ਹੈ ਜੇਰ ਦਾ ਹਸ ਨਹੀਂ ਪੂਰੀ ਹੋਈ ਤਮ ਹੀ ਠੀਕ ਹੈ ਕੋਈ ਨਹੀਂ ਅਗਲੇ ਸਾਲ ਹੋ ਜਾਏਗਾ ਮੈਨੂੰ ਇੱਕ ਮਾਈ ਕਹਿੰਦੀ ਬਾਬਾ ਜੀ ਕਹਿੰਦੀ ਸਾਡਾ ਕਿਸੇ ਨੇ ਕੰਮ ਬੰਨਿਆ ਹੋਇਆ ਹੈ ਮੈਂ ਕਿਹਾ ਕਦ ਦੇ ਨਾਲ ਬੰਨਿਆ ਖੋਲ ਦਿੰਨੇ ਕਹਿੰਦੀ ਨਹੀਂ ਇਦਾਂ ਨਹੀਂ ਬਾਬਾ ਜੀ ਤੁਸੀਂ ਸਮਝਦੇ ਨਹੀਂ ਕਿਸੇ ਨੇ ਜਾਦੂ ਟੂਣਾ ਕੀਤਾ ਹੋਇਆ ਹੈ ਮੈਂ ਅੱਛਾ ਮੈਂ ਕਿਵੇਂ ਕੰਮ ਬੰਨਿਆ ਹੈ ਕਹਿੰਦੀ ਜੀ ਬਸ ਆ ਸਾਡਾ ਵਾਰਦਾ ਬਣਦਾ ਹੀ ਨਹੀਂ ਕਿਸੇ ਨੇ ਮੁੰਡੇ ਦਾ ਬਾਹਰ ਦਾ ਕੰਮ ਬੰਦ ਦਿੱਤਾ ਇੱਧਰ ਕਾਰੋਬਾਰ ਵੇਚ ਕੇ ਬਹਿ ਗਏ ਸਾਡੇ ਤਾਂ ਬਹੁਤ ਔਖਾ ਬਾਬਾ ਜੀ ਸਾਡਾ ਕਾਰੋਬਾਰ ਬੰਦ ਦਾ ਕਿਸੇ ਨੇ ਮੈਂ ਕਿਹਾ ਬਾਹਰ ਦਾ ਨਹੀਂ ਬਣਨਾ ਕਹਿੰਦੀ ਹਾਂ ਬਾਬਾ ਜੀ ਮੈਂ ਕਿਹਾ ਤਾਂ ਮੇਰਾ ਵੀ ਨਹੀਂ ਹੁਣ ਅਮਰੀਕਾ ਦਾ ਵੀਜ਼ਾ ਲੱਗਾ ਇਹਦਾ ਮਤਲਬ ਮੇਰਾ ਵੀ ਕਿਸੇ ਨੇ ਬੰਦ ਨਾ ਤਾਂ ਹੋਣਾ ਬਈ ਇਹ ਭਰਮ ਭੁਲਿਖਿਆਂ ਚ ਨਾ ਪਾਓ ਸਿੱਧਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਤੇ ਵਿਸ਼ਵਾਸ ਲਿਆਓ ਲਿਖ ਕੇ ਦਿੱਤਾ ਹੈ ਕਿ ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ ਜੇ ਤੁਹਾਡੇ ਪੱਗਾਂ ਵਿੱਚ ਦਾਣਾ ਪਾਣੀ ਲਿਖਿਆ ਵਿਦੇਸ਼ ਦਾ ਤੁਹਾਨੂੰ ਜਹਾਜ਼ ਚੜ੍ਹਨੋਂ ਕੋਈ ਨਹੀਂ ਰੋਕ ਸਕਦਾ ਐਵੇਂ ਕਿਸੇ ਤੇ ਨਾ ਸੁਣੋ ਜੇ ਪੱਗਾਂ 'ਚ ਨਹੀਂ ਲਿਖਿਆ ਤਾਂ ਭਾਵੇਂ ਬਣਿਆ ਵੀ ਹੋਵੇ ਤੁਸੀਂ ਜਾ ਨਹੀਂ ਸਕਦੇ ਇਹ ਵੀ ਸਚਾਈ ਹੈ ਪਾਸਪੋਰਟਾਂ ਦੇ ਵੀ ਜੇ ਲੱਗੇ ਹੋਣ ਤੁਸੀਂ ਜਹਾਜ਼ ਨਹੀਂ ਚੜ੍ਹ ਸਕਦੇ ਜੇ ਪੱਗਾਂ 'ਚ ਜਨ ਜਲ ਨਹੀਂ ਲਿਖਿਆ ਮੈਂ ਪਿਛਲੇ ਸਾਲ ਜਦੋਂ ਕੈਨੇਡਾ ਤੋਂ ਵਾਪਸ ਆਇਆ ਫ੍ਰੈਂਕਫਰਟ ਜਰਮਨ ਰਸਤੇ ਵਿੱਚ ਸਟੇ ਹੁੰਦਾ ਉੱਥੇ ਰੁਕੇ ਇੱਕ ਨੌਜਵਾਨ ਬੱਚੀ ਬੈਠੀ ਮੈਂ ਇੰਡੀਆ ਨੂੰ ਆਣ ਨੂੰ ਇੱਧਰ ਨੂੰ ਫਲਾਈਟ ਲੈਣੀ ਸੀ ਤਾਂ ਬੱਚੀ ਨੇ ਨਵੇਂ ਬੂਟ ਪਾਏ ਹੋਏ ਨਵੇਂ ਕੱਪੜੇ ਹਲਕੀ ਜਿਹੀ ਉਮਰ ਦੀ ਬੱਚੀ ਉੱਤੇ ਚਿਹਰੇ ਤੋਂ ਲੱਗੇ ਉਹ ਉਦਾਸ ਹੈ ਰੋ ਰਹੀ ਹੈ ਜਦੋਂ ਮੈਂ ਕੋਲ ਬਹਿ ਗਿਆ ਮੈਂ ਉਹਨੂੰ ਕਿਹਾ ਪੁੱਤ ਤੂੰ ਵੀ ਦਿੱਲੀ ਜਾਣੇ ਕਹਿੰਦੀ ਹਾਂਜੀ ਅੰਕਲ ਜੀ ਨਾਲੇ ਰੋਣ ਲੱਗ ਗਈ ਮੈਂ ਪੁੱਤ ਰੋਂਦੀ ਕਿਉਂ ਤੂੰ ਤਾਂ ਆਪਣੇ ਦੇਸ਼ ਨੂੰ ਚੱਲੀ ਹੈ ਕਹਿੰਦੀ ਜੀ ਦੇਸ਼ ਨੂੰ ਕਿੱਥੇ ਚੱਲਨੀ ਕਹਿੰਦੀ ਮੈਂ ਤਾਂ ਕੈਨੇਡਾ ਜਾਣਾ ਸੀ ਮੈਂ ਫਿਰ ਕਹਿੰਦੀ ਨਾਲ ਦੇ ਸਟੂਡੈਂਟ ਚਲੇ ਗਏ ਮੇਰਾ ਇੱਥੇ ਜਰਮਨ ਤੋਂ ਜਦੋਂ 에ਅਰ ਕੈਨੇਡਾ ਦੀ ਫਲਾਈਟ ਸੀ ਉਹਨੇ ਵੀਜ਼ਾ ਚੈੱਕ ਕੀਤਾ ਉਹ ਕਹਿੰਦੇ ਤੁਹਾਡਾ ਯੂਨੀਵਰਸਿਟੀ ਵੱਲੋਂ ਵੀਜ਼ਾ ਰਿਵੋਕ ਹੋ ਗਿਆ ਤੁਹਾਨੂੰ ਵਾਪਸ ਜਾਣਾ ਪੈਣਾ ਤੁਹਾਨੂੰ ਐਂਟਰੀ ਨਹੀਂ ਮਿਲਣੀ ਕਹਿੰਦੀ ਮੈਨੂੰ ਜਰਮਨ ਤੋਂ ਮੋੜ ਰਹੇ ਮੇਰੇ ਨਾਲ ਦੇ ਚਲੇ ਗਏ ਮੈਂ ਇੱਥੋਂ ਵਾਪਸ ਜੇ ਮੈਨੂੰ ਮੋੜਨ ਲੱਗੇ ਤਾਂ ਬੱਚੀ ਵਿਚਾਰੀ ਬਹੁਤ ਉਦਾਸ ਰੋਵੇ ਛੋਟੇ ਛੋਟੇ ਬੱਚੇ ਨੇ 17 18 18 ਸਾਲ ਦੀ ਉਮਰ ਤਾਂ ਮਨ ਨੂੰ ਝਟਕਾ ਤਾਂ ਲੱਗਦਾ ਜੀ ਕਿਸੇ ਨੂੰ ਰਸਤੇ 'ਚੋਂ ਮੋੜ ਦਿੱਤਾ ਕਿੰਨੇ ਚਾਵਾਂ ਨਾਲ ਕਰਦੇ ਨੇ ਉਹ ਬੱਚੀ ਨੂੰ ਤਿਹਾੜ ਕੀਤਾ ਪੈਸੇ ਲਾਏ ਕੱਪੜੇ ਫੇਰ ਕੇ ਦਿੱਤੇ ਨਵਾਂ ਮੋਹੱਲ ਲੈ ਕੇ ਦਿੱਤਾ ਬੋਟ ਸਾਡੀ ਬੱਚੀ ਬਾਹਰ ਚਲ ਉਹ ਰਸਤੇ 'ਚ ਉਹ ਵਿਚਾਰੀ ਮੋੜ ਗਈ ਤਾਂ ਮੈਂ ਉਹਨੂੰ ਤੇ ਹਰ ਨਾਲ ਹੌਸਲਾ ਦਿੱਤਾ ਮੈਂ ਪੁੱਤ ਗੱਲ ਲੈਂਦਾ ਵੀ ਤੇਰੇ ਭਾਗਾਂ 'ਚ ਹਜੇ ਅੰਜਲ ਨਹੀਂ ਲਿਖਿਆ ਕੈਨੇਡਾ ਦਾ ਜੇ ਲਿਖਿਆ ਹੋਇਆ ਨਾ ਤੂੰ ਫੇਰ ਆ ਜਾਣਾ ਉਦਾਸ ਨਾ ਹੋ ਤੂੰ ਜੇ ਤੇਰੇ ਭਾਗਾਂ 'ਚ ਉੱਥੋਂ ਦੇ ਅੰਜਲ ਪੀਜੇ 버ਗਰ ਲਿਖੇ ਹੋਏ ਕੈਨੇਡਾ ਦੇ ਤੂੰ ਟੈਨਸ਼ਨ ਨਾ ਲੈ ਤੂੰ ਫੇਰ ਆ ਜਾਣਾ ਜੇ ਲਿਖਿਆ ਨਹੀਂ ਪੁੱਤ ਕੋਈ ਭੇਜ ਨਹੀਂ ਸਕਦਾ ਐਵੇਂ ਇਨਾਂ ਤੋਂ ਜਬ ਕੀ ਸਭ ਦਾ ਪਾਠ ਕਰ ਜਾ ਆਪੇ ਗੁਰੂ ਨੇ ਕਿਰਪਾ ਕਰ ਦੇਣੀ ਜੇ ਤੇਰੇ ਭਾਗਾਂ 'ਚ ਹੋਇਆ ਤੂੰ ਛੇਤੀ ਆ ਜਾਈਂ ਜਦੋਂ ਮੈਂ ਉਹਨੂੰ ਵਾਰ-ਵਾਰ ਕਹੇ ਜੇ ਤੇਰੇ ਭਾਗਾਂ 'ਚ ਲਿਖਿਆ ਤੂੰ ਆ ਜਾਣਾ ਕੈਨੇਡਾ ਜੇ ਤੇਰੇ ਭਾਗਾਂ 'ਚ ਪੀਜੇ ਵਰਕਰ ਲਿਖੇ ਕੈਨੇਡਾ ਵਾਲੇ ਤੋਂ ਖਾ ਲੈਣੇ ਉਹ ਥੋੜੇ ਖੁਸ਼ ਹੋ ਗਏ ਉਹਦਾ ਮਨ ਉੱਧਰ ਪੈ ਗਿਆ ਉਹਨੂੰ ਆਸਰਾ ਜਿਹਾ ਮਿਲ ਗਿਆ ਵੇ ਹਾਂ ਆ ਸਕਦੀ ਮੈਂ ਦੁਆਰਾ ਤੇ ਚਲੋ ਫਲਾਈਟ ਵਿੱਚ ਵਾਪਸ ਆਈ ਉਹਨੇ ਨੰਬਰ ਮੇਰਾ ਲੈ ਲਿਆ ਤੁਸੀਂ ਹੈਰਾਨ ਹੋ ਮੋਗੇ 25 ਦਿਨਾਂ ਦੇ ਨਾਲ ਬਾਅਦ ਫਿਰ ਉਹ ਬੱਚੀ ਮੈਨੂੰ ਫੋਨ ਕਰਦੀ ਕਹਿੰਦੀ ਅੰਕਲ ਜੀ ਮੈਂ ਕੈਨੇਡਾ ਪਹੁੰਚ ਗਈ ਮੈਂ ਪੁੱਤ ਲਿਖਿਆ ਹੀ ਹੁਣ ਸੀ ਤੇਰਾ ਭਾਗਾਂ 25 ਦਿਨ ਪਹਿਲਾਂ ਤੂੰ ਕਿਵੇਂ ਖਾ ਸਕਦੀ ਸੀ 25 ਦਿਨ ਪਹਿਲਾਂ ਕਿਵੇਂ ਉੱਥੇ ਅੰਦਲ ਖਾ ਸਕਦੀ ਸੀ ਇਹ ਲਿਖਿਆ ਹੋਇਆ ਹੈ ਨਕ ਨੱਥ ਖਸਮ ਹੱਥ ਕਿਰਤ ਧੱਕੇ ਦੇ ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ ਆਪਾਂ ਇੱਥੇ ਬੈਠੇ ਆਪਾਂ ਨੂੰ ਪਤਾ ਨਹੀਂ ਸਵੇਰ ਦੀ ਰੋਟੀ ਆਪਾਂ ਕਿੱਥੇ ਬਣੀ ਜੇ ਭਾਗਾਂ ਦੇ ਜਿੱਥੇ ਲਿਖਿਆ ਉੱਥੇ ਪਹੁੰਚਣਾ ਪੈਣਾ ਰਾਤ ਨੂੰ ਕਹਿਣ ਤੋਂ ਭਾਵ ਕਦੇ ਕਿਸੇ ਦਾ ਕੰਮ ਵੇਖ ਕੇ ਨਾ ਸੜੋ ਅੰਦਰ ਸੰਤੋਖ ਰੱਖੋ ਜੋ ਰੱਬ ਨੇ ਦਿੱਤਾ ਠੀਕ ਹੈ ਜੇ ਭੱਗਾਂ ਵਿੱਚ ਹੋਇਆ ਆਪੇ ਮਿਲੇਗਾ ਕਿਸੇ ਦਾ ਕੰਮ ਵੇਖ ਕੇ ਨਹੀਂ ਸੜੀਦਾ ਪਾਤਸ਼ਾਹ ਨੇ ਕਿਹਾ ਫਿਰ ਤੂੰ ਧਰਮੀ ਹੈ ਕਿਉਂਕਿ ਦਇਆ ਕਾ ਪਾਸੰਤੋਖ ਸੂਤ ਤੋਲ ਧਰਮ ਦਇਆ ਕਾ ਪੂਦ ਸੰਤੋਖ ਥਾਬ ਰੱਖਿਆ ਜਨ ਸੂਤ ਇਹਨੂੰ ਫਿਰ ਪਾਤਸ਼ਾਹ ਨੇ ਕਿਹਾ ਇਹ ਦੋਏ ਗੱਲਾਂ ਬੁੱਝ ਲਾ ਭਾਈ ਦਇਆ ਤੇ ਸੰਤੋਖ ਜੇ ਕੋ बुਝੇ ਹੋਵੇ ਸਚਿਆਰ ਕੋ ਤਵਲੇ ਉਪਰ ਕੇਤਾ ਜੇ ਕੋ बुਝੇ ਹੋਵੇ ਸਚਿਆਰ ਕਹਿੰਦੇ ਚੀਜਾਂ 부ਝ ਦਇਆ ਰੱਖ ਅੰਦਰ ਸਬਰ ਸੰਤੋਖ ਰੱਖ ایਉਂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਲੋਕਾਂ ਨੂੰ ਦਿੱਤਾ ਜਿਹਦੇ ਕੋਲ ਗਏ ਮਲਕ ਭਾਗੋ ਕੋਲ ਗਏ ਉਹਨੂੰ ਕਿਹਾ ਦਇਆ ਪੈਦਾ ਸਾਲਵਾ ਤੂੰ ਤਿੰਨ ਦਿਨ ਜਾਗ ਕਰਦਾ ਲੋਕੀ ਵਾਹ ਵਾਹ ਕਰ ਦਿੰਦੇ ਨੇ ਜੇ ਜਿਹੜੇ 362 ਦਿਨ ਸਾਲ ਦੇ ਲੋਕਾਂ ਦੀ ਰਤਨ ਚੋੜਦੇ 10 ਮਿੰਟੇ ਕੰਮ ਕਰਾ ਕੇ ਰੋਟੀ ਖਾਣ ਨੂੰ ਆਟਾ ਦਿੰਨੇ ਤੋਂ ਲੋਕਾਂ ਦੀ ਰਤਨ ਚੋੜ ਰਿਹਾ ਹੈ ਤੇਰੇ ਦੇਸੀ ਕਿ ਉਹਦੇ ਪੂੜਿਆਂ ਵਿੱਚੋਂ ਲੋਕਾਂ ਦੇ ਲਹੂ ਦੀ ਬਦਬੂ ਆਉਂਦੀ ਹੈ ਕਿਉਂ ਤੂੰ ਹੱਕ ਮਿਹਨਤ ਹਲਾਲ ਦੀ ਕਮਾਈ ਨਹੀਂ ਉਹ ਮਨਜ਼ੁਰਾ ਤੇਰੀ ਕਮਾਈ ਹੱਕ ਹਲਾਲ ਦੀ ਨਹੀਂ ਹੈ ਕਿਸੇ ਗੁਰੂ ਪੀਰ ਨੇ ਤੇਰੀ ਹੰਮਾ ਨਹੀਂ ਭਰਨੀ ਜੇ ਰਤ ਲੱਗੇ ਕੱਪੜੇ ਜੰਮਾ ਹੋਏ ਪਲੀਤ ਜੋ ਰਤ ਪੀਵੇ ਮਾਨਸਤਨ ਕੋ ਨਿਰਮਲ ਚੀਤੋਂ ਲੋਕਾਂ ਦੀ ਰਤ ਪੀਨੇ ਉਹਨਾਂ ਦੀ ਮਿਹਨਤ ਦਿਆ ਕਰ ਜੱਕ ਵਿਸ਼ਤ ਨਾ ਲਾਇਆ ਕਰ ਦੇਖੋ ਸਿੱਧੇ ਸ਼ਬਦਾਂ ਵਿੱਚ ਗੁਰੂ ਨੇ ਸਾਨੂੰ ਧਰਮ ਸਿਖਾਇਆ ਕਹਿੰਦੇ ਭਾਈ ਧਾਨ ਘਟ ਦੇ ਦੋ ਪਰ ਕਿਸੇ ਮਿਹਨਤੀ ਬੰਦੇ ਦੀ ਮਿਹਨਤ ਨਾ ਰੱਖੋ ਇਹ ਸਚਾਈ ਹੈ ਸਭ ਤੋਂ ਵੱਡਾ ਪੁੰਨ ਪਤਾ ਕੀ ਹੈ ਕਿਸੇ ਦਿਹਾੜੀਦਾਰ ਗਰੀਬ ਮਿਹਨਤ ਕਸ਼ ਬੰਦੇ ਦਾ ਪਸੀਨਾ ਸੁਪਣ ਤੋਂ ਪਹਿਲਾਂ ਉਹਦੀ ਬਣਦੀ ਹੋਈ ਮਿਹਨਤ ਉਹਦੇ ਹੱਥ ਤੇ ਰੱਖ ਦਿਓ ਇਤੋਂ ਉੱਪਰ ਦੁਨੀਆਂ ਦਾ ਕੋਈ ਧਰਮ ਨਹੀਂ ਤੇ ਜੇ ਕਿਸੇ ਦਾ ਹੱਕ ਹੀ ਮਾਰਨਾ ਹੈ ਫਿਰ ਹੱਕ ਪਰਾਇਆ ਨਾਨਕਾ ਉਸ ਵੇਰ ਉਸ ਗਾਏ ਗੁਰਪੀਰ ਹਮਾਤਾ ਪਰੇ ਜੇ ਮਰਦਾਨਾ ਖਾਏ ਪਾਤਸ਼ਾਹ ਨੇ ਲੋਕਾਂ ਦੇ ਅੰਦਰ ਧਰਮ ਪੈਦਾ ਕੀਤਾ ਇਤਿਹਾਸ ਵਿੱਚ ਇਹ ਘਟਨਾ ਹੈ ਅੱਜ ਤੱਕ ਗੁਰੂ ਨਾਨਕ ਸਾਹਿਬ ਨੇ ਕਦੇ ਨਹੀਂ ਕਿਸੇ ਤੋਂ ਮੰਗਿਆ ਵੀ ਮੈਨੂੰ ਆ ਚੀਜ਼ ਦਿਓ ਭਾਈ ਮਰਦਾਨਾ ਕਈ ਵਾਰ ਮੰਗਦੇ ਨੇ ਮarre ਭੁੱਖ ਲੱਗੀ ਹੈ ਉਹ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਇੱਕ ਤਰੀਕਾ ਸੀ ਲੋਕਾਂ ਦਾ ਪਾਲਣ ਮਰਦਾਨੇ ਕਰਕੇ ਸੰਸਾਰ ਦੇ ਲੋਕਾਂ ਦਾ ਪਲਗ ਹੋਇਆ ਪਾਤਸ਼ਾਹ ਨੇ ਕਹੀਏ ਗੱਲ ਕਹਿੰਦੇ ਭਾਲਿਆ ਉਸਕੇ ਸੰਗ ਹਮਰਾ ਹੈ ਕਾਜਾ ਮਰਦਾਨੇ ਨਾਲ ਸਾਡਾ ਕੰਮ ਹੈ ਪਤਾ ਕਿਉਂ ਜੇ ਮਰਦਾਨਾ ਨਾ ਹੁੰਦਾ ਤਾਂ ਕਦੇ ਵੀ ਨੂਰ ਸ਼ਾ ਯਦੂਗਰਨੀ ਦਾ ਭਲਾ ਨਹੀਂ ਸੀ ਹੋਣਾ ਜੇ ਮਰਦਾਨਾ ਨਾ ਹੁੰਦਾ ਤਾਂ ਭਾਲਿਆ ਕਦੇ ਬਲੀ ਕੰਧਾਰੀ ਦਾ ਭਲਾ ਨਹੀਂ ਸੀ ਹੋਣਾ ਜੇ ਮਰਦਾਨਾ ਨਾ ਹੁੰਦਾ ਤਾਂ ਡੇ ਰਕਸ਼ਸ ਦਾ ਭਲਾ ਨਹੀਂ ਸੀ ਮਰਦਾਨੇ ਕਰਕੇ ਸਭ ਪਕੜੇ ਔਰ ਪਾਤਸ਼ਾਹ ਨੇ ਇਤਿਹਾਸ ਵਿੱਚ ਇੱਕੋ ਵਾਰ ਰੋਟੀ ਮੰਗੀ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਉਹ ਵੀ ਭਾਈ ਲਾਲੋ ਦਾ ਦਰਵਾਜ਼ਾ ਖੜਕਾ ਕੇ ਮੰਗੀ ਕਿਸੇ ਹੋਰ ਦੇ ਘਰੋਂ ਨਹੀਂ ਲਾਲੋ ਦੇ ਘਰ ਦਾ ਦਰਵਾਜ਼ਾ ਖੜਕਾ ਕੇ ਕਿਹਾ ਲਾਲੋ ਦਰਵਾਜ਼ਾ ਖੋਲ ਵਈ ਭੁੱਖ ਲੱਗੀ ਹੈ ਪਤਾ ਕਿਉਂ ਉਹਦੀ ਕਿਰਤ ਦਸਾਂ ਨੋਹਾਂ ਦੀ ਧਰਮ ਦੀ ਕਿਰਤ ਹੈ ਸਿਰਫ ਲੋਕਾਂ ਨੂੰ ਦੱਸਣਾ ਸੀ ਧਰਮ ਦੀ ਕਿਰਤ ਹੋਵੇ ਗੁਰੂ ਆਪ ਆ ਕੇ ਤੁਹਾਡੇ ਕੋਲ ਮੰਗੇਗਾ ਤੁਹਾਡੀ ਕਿਰਤ ਵਿੱਚ ਬੇਈਮਾਨੀ ਨਾ ਹੋਵੇ ਗੁਰੂ ਆਪ ਤੁਹਾਡੀ ਕਿਰਤ ਨੂੰ ਆਪ ਕਿਸ ਲਾਹੇਗਾ ਤੁਹਾਡਾ ਥੋੜਾ ਦਿੱਤਾ ਦਾਨ ਵੀ ਪਰਵਾਨ ਹੋਏਗਾ ਕਿਰਤ ਵਿੱਚ ਬੇਈਮਾਨੀ ਨਾ ਹੋਵੇ ਛੋਟੀ ਜਿਹੀ ਇੱਕ ਸੱਖੀ ਮੈਨੂੰ ਯਾਦ ਆ ਗਈ ਧਿਆਨ ਨਾਲ ਸੁਣੋ ਪਾਦਸ਼ਾਹ ਜਦੋਂ ਵਾਪਸ ਆਏ ਨਾ ਇੱਕ ਉਦਾਸੀ ਤੋਂ ਪਹਿਲੀ ਉਦਾਸੀ ਤੋਂ ਉਹਨਾਂ ਦੀ ਪਾਲਪੁਰ ਰੁਕੇ ਇੱਕ ਦਰਖਤ ਦੀ ਛਾਂਵੇਂ ਗਰਮੀ ਸੀ ਦਰਖਤ ਦੀ ਛਾਂਵੇਂ ਬਹਿ ਗਏ ਇੰਨੇ ਨੂੰ ਇੱਕ ਸੱਜਣ ਉਹ ਦੂਰ ਤੁਰਿਆ ਆਉਂਦਾ ਉਹਨੇ ਸਿਰ ਉੱਤੇ ਟੋਪਰਾ ਚੁੱਕਿਆ ਹੋਇਆ ਸ਼ਾਬਾ ਵੱਡਾ ਸਾਰਾ ਹੱਥ 'ਤੇ ਤੱਕੜ ਪਕੜਿਆ ਉਹਨੂੰ ਵੇਖ ਕੇ ਬਾਦਸ਼ਾਹ ਬੁੱਲੇ ਕਹਿੰਦੇ ਮਰਦਾਨਿਆਂ ਉਹ ਬੰਦਾ ਹੁੰਦਾ ਹੈ ਵੇਖ ਕੇ ਦੱਸੋ ਕੰਮ ਕੀ ਕਰਦਾ ਕਹਿੰਦੇ ਮਹਾਰਾਜ ਐਦਾਂ ਬੰਦਿਆਂ ਦੇ ਕੰਮ ਥੋੜੀ ਪਤਾ ਲੱਗਦੇ ਨੇ ਬਾਦਸ਼ਾਹ ਨੇ ਕਿ ਨਹੀਂ ਉਹਦਾ ਪਹਿਰਾਵਾ ਵੇਖ ਕੇ ਪਤਾ ਲੱਗ ਜਾਂਦਾ ਹੈ ਵੇਖ ਵੇਖ ਕੇ ਕਿ ਮਹਾਰਾਜ ਸਿਰ ਉੱਤੇ ਸ਼ਾਬਾ ਚੁੱਕਿਆ ਹੈ ਹੱਥ 'ਤੇ ਤੱਕੜ ਚੁੱਕਿਆ ਹੈ ਇੰਝ ਜਪਦਾ ਹੈ ਜਿਵੇਂ ਉਹ ਬੰਦਾ ਪਿੰਡ-ਪਿੰਡ ਘੁੰਮ ਕੇ ਕੋਈ ਸੌਦੇ ਵੇਚਦਾ ਕੋਈ ਫਿਰੂ ਬੰਦਾ ਲੱਗਦਾ ਫਿਰ ਉਹ ਸਮਝ ਫੇਰਾ ਲਾਉਣ ਵਾਲਾ ਪਿੰਡ-ਪਿੰਡ ਮਹਾਰਾ ਪਿੰਡ-ਪਿੰਡ ਫੇਰਾ ਲਾਉਣ ਵਾਲਾ ਫਿਰੂ ਜੱਪਦਾ ਐ ਇੰਨੇ ਨੂੰ ਬੰਦਾ ਆ ਗਿਆ ਉਹਨੇ ਵੇਖਿਆ ਸ਼ਾਮੇ ਦੋ ਸਾਧੂ ਬੈਠੇ ਨੇ ਮੈਂ ਵੀ ਦੋ ਘੜੀਆਂ ਆਰਾਮ ਕਰ ਲਾ ਸਿਰ ਤੋਂ ਛਾਪਾ ਲਾਇਆ ਗੁਰੂ ਨਾਨਕ ਸਾਹਿਬ ਮਹਾਰਾ ਨਮਸਕਾਰ ਕੀਤੀ ਬਹਿ ਗਿਆ ਮਰਦਾਨੇ ਕਹੇ ਜਿਹਨੂੰ ਮੱਥਾ ਟੇਕਿਆ ਭਲਿਆ ਪਤਾ ਕੌਣ ਐ ਉਹ ਕਹਿੰਦਾ ਨਹੀਂ ਜੀ ਮੈਂ ਤਾਂ ਸਾਧੂ ਵੇਖ ਕੇ ਤੁਹਾਨੂੰ ਹੱਥ ਜੋੜੇ ਕਹਿੰਦੇ ਜਗਤ ਗੁਰੂ ਗੁਰੂ ਨਾਨਕ ਸਾਹਿਬ ਨਾਮ ਸੁਣਦਿਆਂ ਸਾਰ ਭਾਈ ਫੇਰੂ ਦੇ ਹੱਥ ਜੁੜ ਗਏ ਹੱਥ ਜੋੜ ਕੇ ਕਹਿਆ ਮਹਾਰਾਜ ਤੁਹਾਡਾ ਨਾਮ ਬਹੁਤ ਸੁਣਿਆ ਇੱਕ ਵਾਰ ਫਿਰ ਮੱਥਾ ਟੇਕ ਕੇ ਕਹਿਆ ਸਤਿਗੁਰੂ ਮੇਰਾ ਵੀ ਭਲਾ ਕਰੋ ਮੇਰੀ ਗਰੀਬੀ ਦੂਰ ਹੋਵੇ ਮੇਰਾ ਜਨਮ ਸਫਲ ਹੋਵੇ ਮੈਨੂੰ ਕੋਈ ਉਪਦੇਸ਼ ਦਿਓ ਦੋ ਚੀਜ਼ਾਂ ਨੇ ਗਰੀਬੀ ਦੂਰ ਹੋਵੇ ਮੇਰਾ ਜਨਮ ਸਫਲ ਹੋਵੇ ਸਿੱਖ ਨੂੰ ਮੰਗ ਲੈਣਾ ਚਾਹੀਦਾ ਹੈ ਜਿਹੜੀ ਚੀਜ਼ ਚਾਹੀਦੀ ਗੁਰੂ ਕੋਲੋਂ ਮੰਗਣ ਤੇ ਕੋਈ ਪਾਬੰਦੀ ਨਹੀਂ ਮਾਣ ਮੰਗੋ ਤਾਣ ਮੰਗੋ ਧਨ ਲਕshmi ਸੁੱਤ ਦੇ ਸਭ ਕੁਝ ਗੁਰੂ ਕੋਲੋਂ ਮਿਲਦਾ ਹੈ ਉਹਨੇ ਹੱਥ ਜੋੜ ਕੇ ਕਿਹਾ ਕੋਈ ਉਪਦੇਸ਼ ਦਿਓ ਪਾਤਸ਼ਾਹ ਨੇ ਉਹਨੂੰ ਪੁੱਛਿਆ ਕੰਮ ਕੀ ਕਰਨਾ ਹੈ ਅੰਦਾ ਮਹਾਰਾਜ ਪਿੰਡ ਪਿੰਡ ਘੁੰਮ ਕੇ ਸੌਦੇ ਵੇਚਨੇ ਤੇ ਮੈਂ ਫੇਰਾ ਲਾਉਣਾ ਪਿੰਡਾਂ ਵਿੱਚ ਸੱਚੇ ਬਾਦਸ਼ਾਹ ਨੇ ਤਿੰਨ ਗੱਲਾਂ ਕਹੀਆਂ ਕਹਿੰਦੇ ਤਿੰਨ ਗੱਲਾਂ ਯਾਦ ਰੱਖੀਂ ਫੇਰ ਉਹ ਜਾਂ ਤੇਰਾ ਲੋਕ ਵੀ ਸੁਖੀ ਪਰ ਲੋਕ ਵੀ ਸੋਹਿੱਲਾ ਐਤੋਂ ਸੌਖਾ ਹੋਰ ਕੀ ਧਰਮ ਹੋਣਾ ਤਿੰਨ ਗੱਲਾਂ ਤਾਂ ਆਪਾਂ ਵੀ ਯਾਦ ਰੱਖ ਸਕਦੇ ਕਹਿੰਦੇ ਫੇਰ ਉਹ ਤਿੰਨ ਗੱਲਾਂ ਯਾਦ ਰੱਖੀਂ ਜਦ ਤੇਰਾ ਲੋਕ ਵੀ ਸੁਖੀ ਪਰ ਲੋਕ ਵੀ ਸੋਹਿੱਲਾ ਹੋਏਗਾ ਲੋਕ ਪਰ ਲੋਕ ਦੀ ਜ਼ਿੰਮੇਵਾਰੀ ਰਹੇਗੀ ਮਾਰੇ ਦੱਸੋ ਕਹਿੰਦੇ ਪਹਿਲੀ ਗੱਲ ਕੀਰਤਨ ਨਾਲ ਵਹਿਮਾਨੀ ਨਾ ਕਰੀ ਝੂਠ ਨਾ ਬੋਲੀ ਆ ਸੁਣਿਓ ਧਿਆਨ ਨਾਲ ਕੀਰਤਨ ਨਾਲ ਵਹਿਮਾਨੀ ਨਾ ਕਰੀ ਝੂਠ ਨਾ ਬੋਲੀ ਤੇ ਤੁਰਦੇ ਫਿਰਦੇ ਆ ਸਤਨਾਮ ਵਾਹਿਗੁਰੂ ਜਪੀ ਇਹਨੂੰ ਹੁਣ ਵਿਸਥਾਰ ਨਾਲ ਸੁਣਿਓ ਜਿਹੜਾ ਬੰਦਾ ਕੀਰਤਨ ਨਾਲ ਵਹਿਮਾਨੀ ਕਰਦਾ ਧਰਮੀ ਨਹੀਂ ਹੋ ਸਕਦਾ ਕੀਰਤਨ ਨਾਲ ਵਹਿਮਾਨੀ ਨਾ ਕਰੀ ਕਹਿੰਦਾ ਮਹਾਰਾਜ ਸਮਝ ਨਹੀਂ ਆਈ ਕਹਿੰਦੇ ਤੈਨੂੰ ਰੱਬ ਨੇ ਕਿਰਤ ਦਿੱਤੀ ਸੌਦੇ ਤੋਲਣ ਦੀ ਹੱਥ ਵੇ ਦਿੱਤਾ ਤੈਨੂੰ ਤੱਕੜ ਕਦੇ ਜ਼ਿੰਦਗੀ ਚ ਘੱਟ ਨਾ ਤੋਲੀ ਜੇ ਤੂੰ ਘੱਟ ਤੋਲਿਆ ਤੂੰ ਕਿਰਤ ਨਾਲ ਵਈ ਮੰਨੀ ਜਿੰਨੇ ਦਾ ਸੌਦਾ ਪੈਂਦੇ ਤੈਨੂੰ 4 ਪੈਸੇ ਵੱਜਦੇ ਨੇ ਵਧਾ ਕੇ ਵੇਚ ਕੋਈ ਗੱਲ ਨਹੀਂ ਤੇਰਾ ਵਪਾਰ ਹੈ ਭਾਈ ਪਰ ਘੱਟ ਤੋਲਣਾ ਪਾਪ ਹੈ ਤੂੰ ਕਿਸੇ ਨੂੰ ਸੌਦਾ ਘੱਟ ਨਾ ਤੋਲਨੀ ਪੈਸੇ ਪੂਰੇ ਲੈ ਕੇ ਘੱਟ ਤੋਲੇ ਕੀਰਤ ਨਾਲ ਬੇਈਮਾਨੀ ਹੈ ਜਿਹੜੇ ਲੋਕ ਕੀਰਤ ਨਾਲ ਬੇਈਮਾਨੀ ਕਰਦੇ ਉਹਨਾਂ ਦੇ ਮਨ ਵਿੱਚ ਰੱਬ ਦੀ ਕੀਰਤੀ ਕਦੇ ਵੀ ਨਹੀਂ ਵਸੇਗੀ ਜੇ ਤੂੰ ਚਾਹਨੇ ਹਿਰਦੇ ਚ ਕੀਰਤੀ ਵਸ ਜਾ ਕਿਰਤ ਨਾਲ ਬੇਈਮਾਨੀ ਆ ਥੋੜਾ ਜਿਹਾ ਮਨ ਚ ਆਪਣੇ ਚਾਤ ਮਾਰਿਓ ਕੀਰਤ ਨਾਲ ਬੰਦਾ ਬੇਈਮਾਨੀ ਨਾ ਕਰੇ ਚਲੋ ਸਾਡੀ ਕਥਾ ਕੀਰਤਨ ਕਰਨਾ ਕਿਰਤ ਹੈ